ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁਡਾਈ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਜੋ ਤੁਸੀਂ ਦਸਵੰਧ ਦਿੰਦੇ ਹੋ, ਲੋੜਵੰਦ ਪਰਿਵਾਰਾਂ ਤੱਕ ਪਹੁੰਚਾਇਆ ਜਾਂਦਾ ਹੈ। ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਬੱਚਿਆਂ ਦੀ, ਇਹਨਾਂ ਦੀਆਂ ਬੱਚੀਆਂ ਸਨ ਉਹ ਦੋ, ਜਿਨ੍ਹਾਂ ਦੀ ਵੀਡੀਓ ਪਾਈ ਸੀ ਕਿ ਉਹਨਾਂ ਦੇ ਸਕੂਲ ਦੇ ਜਿਹੜੇ ਦਾਖਲੇ ਆ ਉਹ ਕਰਾਉਣੇ ਆ। ਉਹਨਾਂ ਦੇ ਪੈਸੇ ਰਹਿੰਦੇ ਸੀ ਤਾਰਨ ਵਾਲੇ। ਆਹ ਰਸੀਦਾਂ ਮੇਰੇ ਕੋਲ ਆ, ਇਹਨਾਂ ਦੀਆਂ ਫੋਟੋਆਂ ਮੈਂ ਤੁਹਾਨੂੰ ਨਾਲ ਅੱਗੇ ਮੈਂਸ਼ਨ ਕਰ ਦੇਵਾਂਗਾ ਕਿ ਉਹਨਾਂ ਦੇ ਪੈਸੇ ਕਿੰਨੇ ਕਿੰਨੇ ਪੈਸੇ ਉਹਨਾਂ ਦੇ ਤਾਰ ਦਿੱਤੇ ਗਏ ਆ। ਇਹ 29,000 ਰੁਪਈਆ ਤੁਹਾਡਾ ਦਿੱਤਾ ਦਸਵੰਧ ਸਕੂਲ ਤਾਰ ਦਿੱਤਾ ਗਿਆ ਵਾ। ਉਹਨਾਂ ਦੀਆਂ 6-6 ਮਹੀਨੇ ਦੀਆਂ ਫੀਸਾਂ ਵੀ ਅੱਗੇ ਤਾਰ ਦਿੱਤੀਆਂ ਗਈਆਂ ਵਾ ਤੇ 3000 ਰੁਪਏ ਦਾ ਰਾਸ਼ਨ, ਆਹ ਲਿਸਟ ਹੈ ਜਿਹੜੀ, ਇਹ ਉਹ ਬੱਚੀਆਂ ਦੇ ਘਰੇ ਉਹ ਰਾਸ਼ਨ ਵੀ ਪਹੁੰਚਾ ਦਿੱਤਾ ਗਿਆ ਵਾ। 32,000 ਰੁਪਏ ਦਾ ਟੋਟਲ ਜਿਹੜੀ ਸੇਵਾ ਲੱਗੀ ਆ, ਇਹ ਤੁਹਾਡਾ ਦਿੱਤਾ ਹੋਇਆ ਦਸਵੰਧ ਇਹ ਲੱਗ ਚੁੱਕਾ ਆ। ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਇਸੇ ਤਰ੍ਹਾਂ ਤੁਹਾਨੂੰ ਬਲ ਉੱਦਮ ਬਖਸ਼ਦੇ ਰਹਿਣ। ਤੁਸੀਂ ਦਸਵੰਧ ਕੱਢਦੇ ਰਹੋ ਅਤੇ ਲੋੜਵੰਦਾਂ ਦੀ ਸੇਵਾ ਹੁੰਦੀ ਰਹੇ। ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਇੱਕ ਬੇਨਤੀ ਹਰ ਵਾਰੀ ਮੈਂ ਕਰਦਾ ਹਾਂ ਕਿ ਤੁਸੀਂ ਮੇਰੇ ਨਾਲ ਚੱਲ ਕੇ ਖੁਦ ਵੀ ਸੇਵਾ ਨਿਭਾ ਸਕਦੇ ਜੇ ਅਤੇ ਸੇਵਾ ਕੰਪਲੀਟ ਹੋ ਸਕਦੀ ਆ। ਸੋ ਜਿਹਨੇ ਵੀ ਸੇਵਾ ਨਾਲ ਜਾ ਕੇ ਨਿਭਾਉਣੀ ਹੋਵੇ, ਉਹ ਨਾਲ ਜ਼ਰੂਰ ਚੱਲਿਆ ਕਰੋ। ਆਪ ਆਓ, ਆਪਣੇ ਭੈਣ ਭਰਾਵਾਂ ਨੂੰ ਭੇਜ ਦਿਓ ਟਾਈਮ ਕੱਢ ਕੇ, ਤਾਂ ਜੋ ਜਿਹੜੀ ਸੇਵਾ ਪਤਾ ਲੱਗ ਜੇ ਵੀ ਕਿੱਥੇ ਸੇਵਾ ਲੱਗਣੀ ਆ ਤੇ ਕਿਵੇਂ ਲੱਗਣੀ ਆ। ਬਹੁਤ ਬਹੁਤ ਧੰਨਵਾਦ। ਉਹ ਬੱਚਿਆਂ ਦੀ ਜਿਹੜੀ ਫੀਸ ਤਾਰ ਦਿੱਤੀ ਨਾ, ਪੜ੍ਹਾਈ ਦੀ ਜਿਹੜੀ ਸੇਵਾ ਜਿਹੜੀ ਤੁਸੀਂ ਕੀਤੀ ਆ, ਇਹ ਬਹੁਤ ਵੱਡੀ ਸੇਵਾ ਵਾ। ਇਹ ਮੇਰਾ ਵੀਰ ਅੰਮ੍ਰਿਤਸਰ ਤੋਂ ਮੇਰੇ ਨਾਲ ਮੇਤੇ ਪਹੁੰਚੇ ਅਸੀਂ, ਅਸੀਂ ਆ ਕੇ ਤੇ ਇੱਥੇ ਸੇਵਾ ਨਿਭਾਈ ਆ। ਅਰਦਾਸ ਕਰਿਓ ਕਿ ਇਹ ਵੀਰ ਨੂੰ ਸੱਚੇ ਪਾਤਸ਼ਾਹ ਹੋਰ ਚੜ੍ਹਦੀ ਕਲਾ ਬਖਸ਼ਣ ਅਤੇ ਇਹ ਨਾਲ ਹਮੇਸ਼ਾ ਹਮੇਸ਼ਾ ਮੇਰੇ ਨਾਲ ਸੇਵਾ ਤੇ ਚੱਲਦਾ ਆ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾਵਾਂ ਹੁੰਦੀਆਂ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨਰੂਪ ਕੌਰ ਜਿਹਦਾ 10,000 ਰੁਪਈਆ ਤੇ ਆਹ ਦੂਸਰੀ ਬੱਚੀ ਜਿਹੜੀ ਸੁਖਰੀਤ ਕੌਰ, 10,000 ਰੁਪਈਆ ਇਹਦਾ, 20,000 ਰੁਪਈਆ ਇਹ ਹੋ ਗਿਆ ਅਤੇ ਸੁਖਰੀਤ ਕੌਰ ਦਾ ਜਿਹੜਾ 4680 ਰੁਪਈਏ ਇਹਦਾ ਦੂਸਰਾ ਜਿਹੜੀ ਮਹੀਨੇ ਦੀਆਂ ਫੀਸਾਂ ਤਰੀਆਂ ਵਾ, 6 ਮਹੀਨੇ ਦੀਆਂ ਫੀਸਾਂ ਇਹ ਬੱਚੇ ਦੀਆਂ ਤਾਰ ਦਿੱਤੀਆਂ ਗਈਆਂ ਅਤੇ ਮਨਰੂਪ ਕੌਰ ਇਹਦੀਆਂ 6 ਮਹੀਨੇ ਦੀਆਂ ਫੀਸਾਂ ਜਿਹੜੀਆਂ 4080 ਰੁਪਈਏ, ਇਹ ਸਾਰਾ 29,000 ਰੁਪਈਆ ਬਣਦਾ ਇਹ ਅਤੇ ਆਹ 3000 ਰੁਪਏ ਦਾ ਜਿਹੜਾ ਰਾਸ਼ਨ ਇਹਨਾਂ ਨੂੰ ਪਰਿਵਾਰ ਨੂੰ ਲੈ ਕੇ ਦਿੱਤਾ ਗਿਆ ਵਾ। ਇਹ 2970 ਰੁਪਏ ਦਾ ਰਾਸ਼ਨ ਬਣਿਆ ਟੋਟਲ। ਇਹ 32,000 ਰੁਪਏ ਦੀ ਸੇਵਾ ਲੱਗੀ ਹੈ ਟੋਟਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।